ਸੱਜਣ ਅਸੀਸੜੀਆਂ,
ਦੇਵੋ ਸੱਜਣ ਅਸੀਸੜੀਆਂ,
ਦੇਵੋ ਸੱਜਣ ਅਸੀਸੜੀਆਂ,
ਦੇਵੋ ਸੱਜਣ ਅਸੀਸੜੀਆਂ।
ਸੱਜਣ ਅਸੀਸੜੀਆਂ,
ਦੇਵੋ ਸੱਜਣ ਅਸੀਸੜੀਆਂ,
ਦੇਵੋ ਸੱਜਣ ਅਸੀਸੜੀਆਂ,
ਦੇਵੋ ਸੱਜਣ ਅਸੀਸੜੀਆਂ।
ਸੱਜਣ ਅਸੀਸੜੀਆਂ,
ਦੇਵੋ ਸੱਜਣ ਅਸੀਸੜੀਆਂ,
ਦੇਵੋ ਸੱਜਣ ਅਸੀਸੜੀਆਂ,
ਦੇਵੋ ਸੱਜਣ ਅਸੀਸੜੀਆਂ।
ਸੱਜਣ ਅਸੀਸੜੀਆਂ,
ਦੇਵੋ ਸੱਜਣ ਅਸੀਸੜੀਆਂ,
ਦੇਵੋ ਸੱਜਣ ਅਸੀਸੜੀਆਂ,
ਦੇਵੋ ਸੱਜਣ ਅਸੀਸੜੀਆਂ।
ਮਿਲ ਕਰ ਪਾਵੋ, ਮਿਲ ਕਰ ਪਾਵੋ।
ਸੱਜਣ ਅਸੀਸੜੀਆਂ, ਦੇਵੋ ਸੱਜਣ ਅਸੀਸੜੀਆਂ,
ਦੇਵੋ ਸੱਜਣ ਅਸੀਸੜੀਆਂ,
ਦੇਵੋ ਸੱਜਣ ਅਸੀਸੜੀਆਂ।
ਸੱਜਣ ਅਸੀਸੜੀਆਂ, ਜੋ ਜੋ ਹੋਵੇ ਸਾਹਿਬ
ਸੱਜਣ ਅਸੀਸੜੀਆਂ, ਦੇਵੋ ਸੱਜਣ ਅਸੀਸੜੀਆਂ,
ਦੇਵੋ ਸੱਜਣ ਅਸੀਸੜੀਆਂ,
ਦੇਵੋ ਸੱਜਣ ਅਸੀਸੜੀਆਂ।
ਸੱਜਣ ਅਸੀਸੜੀਆਂ, ਸੱਜਣ ਸੀਸੜੀਆਂ, ਸੱਜਣ ਸੀਸੜੀਆਂ,
ਦੇਖੋ ਸੱਜਣ
ਦੇਖੋ ਸੱਜਣ ਸੀਸੜੀਆਂ,
ਦੇਖੋ ਸੱਜਣ ਸੀਸੜੀਆਂ। ਸਦਾ ਸੁਖ ਹੋਏ। ਨਿਤ ਨਿਤ ਜੀੜੇ ਸਮਾਲੀਅਨ ਦੇਖੇ ਗਾਜੇ ਵਣਦਾਰ। ਨਿਤ ਨਿਤ ਜੀੜੇ ਸਮਾਲੀਅਨ ਦੇਖੇ ਗਾਜੇ ਵਣਦਾਰ। ਨਿਰਦਾਨ ਕੀਮਤ ਨਾ ਪਵੈ ਤਿਸ ਦਾਤੈ ਕਵਣ ਸੁਮਾਰ। ਤਿਸ ਦਾਤੈ ਕਵਣ ਸੁਮਾਰ।
ਜਥੇ ਪਾਸੋਂ ਨਿੱਘੀ ਗੋਦ ਵਿੱਚ ਬੈਠ ਕਰਕੇ ਨਿਰੋਲ ਕੀਰਤਨ ਦੀ ਹਾਜ਼ਰੀ ਭਰੀ ਗਈ ਹੈ। ਸਤਿਗੁਰੂ ਜੀ ਬੈਰਾਗਮਈ ਕੀਰਤਨ ਹੋਏ ਨੇ। ਗਰੀਬ ਨਵਾਜ ਸਮੁੱਚੀ ਗੁਰਬਾਣੀ ਪੜ੍ਹਦਿਆਂ, ਕੀਰਤਨ ਵਖਿਆਨ ਕਰਦਿਆਂ ਤੋਂ ਇੱਕ ਨੀ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹਨ। ਅਣਜਾਣ ਬੱਚੇ ਹਾਂ, ਬਖਸ਼ੋ ਮਹਾਰਾਜ, ਸਮੱਤ ਦੋ, ਸੋਝੀ ਬਖਸ਼ਿਸ਼ ਕਰੋ। ਅੱਗੇ ਤੋਂ ਸ਼ੁੱਧ ਬਾਣੀ ਪੜ੍ਹਨ ਦਾ, ਕੀਰਤਨ ਵਖਿਆਨ ਕਰਨ ਦਾ ਬਲ ਬਖਸ਼ਿਸ਼ ਕਰੋ। ਪੜ੍ਹੀ ਸੁਣੀ ਪਾਵਨ ਬਾਣੀ, ਕੀਰਤਨ ਦਾ ਭਾਵ ਵਿਛੜੀ ਰੂਹ ਨੂੰ ਬਖਸ਼ਿਸ਼ ਕਰਨਾ ਮਹਾਰਾਜ। ਸਰਦਾਰ ਦਲਵਾਰਾ ਸਿੰਘ ਜੀ ਨੂੰ ਆਪਣੇ ਚਰਨਾਂ ਦੇ ਨਾਲ ਜੋੜਨਾ, ਪਰਿਵਾਰ, ਰਿਸ਼ਤੇਦਾਰ, ਸਾਕ ਸੰਬੰਧੀ ਮਿੱਤਰ ਪਿਆਰਿਆਂ ਨੂੰ ਭਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਿਸ਼ ਕਰਨਾ ਗਰੀਬ ਨਵਾਜ ਜੀਓ। ਆਪ ਜੀ ਦੇ ਪਿਆਰ ਦੇ ਵਿੱਚ ਸਤਿਗੁਰੂ ਜੀ ਬੇਅੰਤ ਸੰਗਤਾਂ ਨੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰੀਆਂ ਨੇ ਮਹਾਰਾਜ। ਸਭ ਦੀਆਂ ਹਾਜ਼ਰੀਆਂ, ਸਭ ਦੇ ਲਿਆਂਦੇ ਤਿਲ ਫੁੱਲ ਕਦਮ ਕਦਮ ਲੇਖੇ ਵਿੱਚ ਲਾਇਓ, ਦਰੋ ਗੁਰੂ ਨਾਮ ਦੀ ਦਾਤ। ਗੁਰਸਿੱਖੀ ਜੀਵਨ ਚੜ੍ਹਦੀ ਕਲਾ ਨਾਮ ਕਾ ਰੰਗ, ਭਜਨ ਬਾਣੀ ਦਾ ਪ੍ਰਤਾਪ ਬਖਸ਼ਿਸ਼ ਕਰਨਾ ਮਹਾਰਾਜ, ਕਿਰਪਾ ਕਰਨੀ। ਆਉਣ ਵਾਲੇ ਸਮੇਂ ਦੇ ਅੰਦਰ ਪਰਿਵਾਰ ਦੇ ਵਿੱਚ ਸੁਖ ਸ਼ਾਂਤੀ ਵਰਤਾਇਓ, ਜਾਨ ਮਾਲ ਵਿੱਚ ਸਹਾਈ ਹੋਣਾ, ਕਲਹ ਕਲੇਸ਼ ਦੁੱਖਾਂ ਬਾਣੀ ਦੇ ਪ੍ਰਤਾਪ ਬਖਸ਼ਿਸ਼ ਕਰਨੇ, ਸਾਰੇ ਹੀ ਪਰਿਵਾਰ ਨੂੰ ਚਰਨਾਂ ਦੀ ਟੇਕ ਸਿਦਕ ਭਰੋਸਾ ਬਖਸ਼ਿਸ਼ ਕਰਕੇ ਨਵਾਜਣਾ ਮਹਾਰਾਜ, ਕਿਰਪਾ ਕਰਨੀ, ਚੜ੍ਹਦੀ ਕਲਾ ਹਰ ਮੈਦਾਨ ਦੇ ਬਾਨੇ ਫਤਿਹ ਬਖਸ਼ਿਸ਼ ਕਰਨੀ, ਰਹਿਮਤਾਂ ਕਰਨੀਆਂ ਮਹਾਰਾਜ ਜੀਓ। ਸੰਸਾਰ ਦੇ ਵਿੱਚ ਵਿਚਰਦੇ ਆ ਸਤਿਗੁਰੂ ਜੀ, ਜੀਵ ਆਤਮਾ ਤੋਂ ਪਤਾ ਨਹੀਂ ਕਿੰਨੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਕਹਿਤ ਕਬੀਰ ਸੁਨੋ ਰੇ ਸੰਤੋ, ਖੇਤ ਹੀ ਕਰੋ ਨਵੇਰਾ, ਅਬ ਕੀ ਵਾਰ ਬਖਸ਼ ਬੰਦੇ ਕੋ, ਬਹੁਰ ਨਾ ਭਵਜਲ ਫੇਰਾ। ਸਤਿਗੁਰੂ ਜੀ ਭਵਜਲ ਤੋਂ ਕੱਢ ਲਿਓ, ਚਰਨਾਂ ਨਾਲ ਜੋੜ ਲਿਓ, ਪਰਿਵਾਰ ਨੂੰ, ਸਮੁੱਚੇ ਨਗਰ ਨਿਵਾਸੀਆਂ ਨੂੰ, ਪਿਆਰਿਆਂ ਨੂੰ ਭਾਣਾ ਮਿੱਠਾ ਕਰਕੇ ਝੱਲਣ ਦਾ ਬਲ ਬਖਸ਼ਿਸ਼ ਕਰਨਾ, ਰਹਿਮਤਾਂ ਕਰਨੀਆਂ ਸੱਚੇ ਪਾਤਸ਼ਾਹ। ਸਮਾਪਤੀ ਦੇ ਸਮਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਗਰੀਬ ਨਵਾਜ ਜੀਓ, ਇਸ ਵੇਲੇ ਛੇ ਪੌੜੀਆਂ ਸ੍ਰੀ ਆਨੰਦ ਸਾਹਿਬ ਜੀ ਕੇ ਜਾਪ ਜੀ ਕੀ ਅਰਦਾਸ ਹੈ ਜੀ। ਸ਼ਲੋਕ ਪੜ੍ਹੇ ਗਏ ਨੇ। ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਚਾਮਈ ਅੰਮ੍ਰਿਤਮਈ ਕੜਾਹ ਪ੍ਰਸਾਦ ਦੇ ਸਜ ਕੇ ਹਾਜ਼ਰ ਹੈ। ਕਰੋ ਕਿਰਪਾ ਮਹਾਰਾਜ, ਅਨਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਵਿੰਜਨ ਮਿਸ਼ਟਾਏ, ਕਰੀ ਪਾਕਸਾਲ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰ ਰਾਏ। ਕਰੋ ਕਿਰਪਾ ਮਹਾਰਾਜ, ਪਵਿੱਤਰ ਕੜਾਹ ਪ੍ਰਸਾਦ ਦੀ ਦੇਗ ਆਪ ਜੀ ਦਰ ਤੇ ਪ੍ਰਵਾਨ ਕਰੋ, ਪ੍ਰਵਾਨ ਕਰਕੇ ਭੋਗ ਲਾ ਕੇ ਛਕੋ ਮਹਾਰਾਜ ਜੀ। ਆਪ ਜੀ ਦੀ ਕਿਰਪਾ, ਆਪ ਜੀ ਦੀ ਬਖਸ਼ਿਸ਼ ਸਾਰੀ ਸੰਗਤ ਚ ਵਰਤੇ, ਜੋ ਛਕੇ ਆਪ ਜੀ ਦਾ ਨਾਮ ਸਤਨਾਮ ਸ੍ਰੀ ਵਾਹਿਗੁਰੂ ਦਾ ਜਾਪ ਜਪੇ। ਸੰਬਤ ਸਾਲ ਲਿਖਿਆ ਮਿਲ ਕਰ ਪਾਵੋ ਤੇਲ, ਇਹੋ ਸੱਜਣ ਆਸੀਸੜੀਆਂ, ਜਿਉ ਹੋਵੇ ਸਾਹਿਬ ਸਿਉ ਮੇਲ, ਤਿਨਾਂ ਦੇ ਮੇਲ ਕਰਾ ਦਿਓ ਜਿਨ੍ਹਾਂ ਦੇ ਮਿਲਿਆ ਕਰਕੇ ਆਪ ਜੀ ਦਾ ਪਵਿੱਤਰ ਨਾਮ ਚਿੱਤ ਆਵੇ। ਨਾਨਕ ਨਾਮ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਦੋਹਰਾ ਆਗਿਆ ਭਈ ਅਕਾਲ ਕੀ। ਸਭ ਸਿੱਖਾਂ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ।
ਕੋ ਮਿਲਵੋਚ ਹੈ, ਰਾਜ ਕਰੇਗਾ ਖਾਲਸਾ। ਪਾਰ ਹੋਏ ਸਭ ਮਿਲेंगे। ਵਾਹਿਗੁਰੂ ਨਾਮ ਜਹਾਜ ਹੈ, ਜੋ ਸ਼ਰਧਾ ਕਰ ਸੇ ਮੰਗੇ ਗੁਰ ਪਾਰ। ਬੋਲੇ ਸੋ ਨਿਹਾਲ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਖੋ ਸ਼ਰਨਾਈ। ਜਿਸ ਸੱਚ ਸੰਜਮ ਵਰਤ ਸੱਚ, ਕਬ ਜਨ ਕਲ ਵਖਾਨ। ਦਰਸ਼ਨ ਪਰਸੈ ਗੁਰੂ ਕੈ, ਸਚ ਜਨਮ ਪਰਵਾਨ। ਸਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਜਿਸ ਪਾਸ ਬੈਠਿਆ ਸਭਨਾ ਦਾ ਵੇਸਾਹ। ਜਿਸ ਪਾਸ ਬੈਠਿਆ ਸਭਨਾ ਦਾ ਵੇਸਾਹ। ਧੰਨ ਵਾਹਿਗੁਰੂ।